ਕੇਂਦਰੀ ਵਣਜ ਤੇ ਸਨਅਤ ਮੰਤਰੀ ਪਿਊਸ਼ ਗੋਇਲ ਅੱਜ ਤੋਂ ਦੋ ਦਿਨਾਂ ਓਮਾਨ ਦੇ ਦੌਰੇ ਤੇ ਹੋਣਗੇ। ਉਹ ਓਮਾਨ ਦੇ ਵਣਜ, ਸਨਅਤ ਤੇ ਨਿਵੇਸ਼ ਪ੍ਰੋਤਸਾਹਨ ਮੰਤਰੀ ਕੈਸ ਬਿਨ ਮੁਹੰਮਦ ਬਿਨ ਮੂਸਾ ਅਲ ਯੂਸਫ ਨਾਲ ਗਿਆਰ੍ਹਵੀਂ ਸਾਂਝੀ ਕਮਿਸ਼ਨ ਮੀਟਿੰਗ ਯਾਨੀ ਜੇ ਸੀ ਐਮ ਵਿੱਚ ਹਿੱਸਾ ਲੈਣਗੇ। ਵਣਜ ਮੰਤਰਾਲੇ ਅਨੁਸਾਰ ਯਾਤਰਾ ਦੌਰਾਨ ਦੋਵਾਂ ਆਗੂਆਂ ਵਿਚਾਲੇ ਵਪਾਰ, ਪੂੰਜੀਕਾਰੀ ਤੇ ਆਲਮੀ ਆਰਥਿਕ ਸਥਿਤੀ ਤੇ ਵਿਸਥਾਰ ਵਿੱਚ ਚਰਚਾ ਕੀਤੇ ਜਾਣ ਦੀ ਸੰਭਾਵਨਾ ਹੈ। ਦੋਵੇਂ ਧਿਰਾਂ ਵਪਾਰਕ ਤੌਰ ਤੇ ਮਹੱਤਵਪੂਰਨ, ਸੰਤੁਲਿਤ, ਨਿਆਂ ਸੰਗਤ, ਅਭਿਲਾਸ਼ੀ ਤੇ ਆਪਸੀ ਲਾਭਕਾਰੀ ਸੀ ਈ ਪੀ ਏ ਬਾਰੇ ਗੱਲਬਾਤ ਕਰਨ ਦੇ ਨਾਲ-ਨਾਲ ਦੁਵੱਲੇ ਸਬੰਧ ਮਜ਼ਬੂਤ ਬਣਾਉਣ ਦੀਆਂ ਹੋਰ ਸੰਭਾਵਨਾਵਾਂ ਤੇ ਵੀ ਚਰਚਾ ਕਰ ਰਹੀਆਂ ਨੇ। ਫਿੱਕੀ ਅਤੇ Oman Chamber of Commerce and Industry ਦਰਮਿਆਨ ਸਾਂਝੀ ਵਪਾਰਕ ਕੌਂਸਲ ਦੀ ਮੀਟਿੰਗ ਲਈ ਇੱਕ ਵਪਾਰਕ ਵਫਦ ਮੰਤਰੀ ਦੇ ਨਾਲ ਹੋਵੇਗਾ। ਦੌਰੇ ਦੌਰਾਨ ਪਿਊਸ਼ ਗੋਇਲ ਵੱਲੋਂ ਓਮਾਨ ਦੇ ਖਜ਼ਾਨਾ ਮੰਤਰੀ ਤੇ ਸੀ ਈ ਪੀ ਏ ਲਈ ਮੰਤਰੀ ਪੱਧਰੀ ਕਮੇਟੀ ਦੇ ਚੇਅਰਮੈਨ ਸੁਲਤਾਨ ਬਿਨ ਸਲੀਮ ਅਲ ਹਬਸੀ, ਵਿਸ਼ੇਸ਼ ਆਰਥਿਕ ਜ਼ੋਨ ਤੇ ਮੁਕਤ ਵਪਾਰ ਖੇਤਰ O P A Z ਦੇ ਲਈ ਜਨਤਕ ਅਥਾਰਟੀ ਦੇ ਚੇਅਰਮੈਨ ਸ਼ੇਖ ਡਾਕਟਰ ਅਲੀ ਬਿਨ ਮਸੂਦ ਅਲ ਸੁਨੈਦੀ ਨਾਲ ਮੁਲਾਕਾਤ ਕਰਨ ਤੋਂ ਇਲਾਵਾ ਓਮਾਨ ਸਨਅਤ ਤੇ ਭਾਰਤੀ ਭਾਈਚਾਰੇ ਦੇ ਨੁਮਾਇੰਦਿਆਂ ਨਾਲ ਗੱਲਬਾਤ ਕਰਨ ਦੀ ਵੀ ਉਮੀਦ ਹੈ।